ਪਹਿਲਾਂ ਤਾਂ ਜੋ Jarawar Maan farming channel ਦੇਖ ਰਹੇ ਸਾਰੇ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਜਿਹੜੀ ਵੀਡੀਓ ਆ, ਅੱਜ ਆਪਾਂ ਜਿਹੜੇ ਇੱਥੇ ਇਕੱਠੇ ਹੋਏ ਆ, ਅੱਜ ਦਾ ਮੁੱਦਾ ਜਿਹੜਾ ਅੱਜ ਕਬੂਤਰਾਂ ਦੇ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਰੋਕ ਲਾਈ ਆ, ਜਿਹੜੇ ਆਪਣੀ ਸੰਸਥਾ ਬਣੀ ਆ ਇਹ ਪੇਟਾ, ਹਾਂ ਪੇਟਾ ਪੇਟਾ ਬਣੀ ਆ, ਤੇ ਉਹਨਾਂ ਨੇ ਰੋਕ ਲਾਈ ਆ ਜਿਹੜੇ ਆਪਣੇ ਵਿਰਾਸਤੀ ਸ਼ੌਂਕ ਆ। ਪਰ ਉਹਨਾਂ ਦੇ ਕਹਿਣਾ ਵੀ ਇਹ ਜਿਹੜੇ ਕਬੂਤਰਾਂ ਵਾਲੇ ਆ, ਇਹ ਕਬੂਤਰਾਂ ਤੰਗ ਕਰਦੇ ਆ, ਇਹਨਾਂ ਜ਼ੁਲਮ ਕਰਦੇ ਆ, ਇਹਨਾਂ ਨੂੰ ਨਸ਼ਾ ਦਿੰਦੇ ਆ। ਤੇ ਇਹਨਾਂ ਬਾਰੇ ਆਪਾਂ ਅੱਜ ਜਾਣਕਾਰੀ ਲੈਂਦੇ ਆ। ਤੇ ਪਹਿਲਾਂ ਮੇਰੇ ਨਾਲ ਬੈਠੇ ਆ ਬਾਈ ਜੀ ਜਗਤਪਾਲ ਸਿੰਘ ਬਰਾੜ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ। ਇਹਨਾਂ ਨੂੰ ਘੋੜਿਆਂ ਦਾ ਵੀ ਬਹੁਤ ਸ਼ੌਂਕ ਆ, ਕਾਫੀ ਨਾਮ ਵੀ ਬਣਾਇਆ। ਤੇ ਇੱਧਰ ਬੈਠੇ ਆ ਬਾਈ ਜਗਦੀਪ ਸਿੰਘ ਲੰਬਰਦਾਰ, ਪਿੰਡ ਭਾਗਸਰ ਤੋਂ। ਤੇ ਇਹ ਵੀ ਕਾਫੀ ਸ਼ੌਂਕ ਰੱਖਦੇ ਆ ਕਬੂਤਰਾਂ ਦਾ, ਸ਼ਿਕਾਰੀ ਕੁੱਤਿਆਂ ਦਾ, ਤੇ ਕਾਫੀ ਇਹਨਾਂ ਦੌੜਾਂ ਦੇ ਵਿੱਚ ਵੀ ਇਹਨਾਂ ਦਾ ਨਾਮ ਬਣਿਆ। ਤੇ ਉੱਧਰ ਬਾਈ ਜੀ ਬੈਠੇ ਆ ਦਿਲਬਾਗ ਸਿੰਘ ਲੱਖੇ ਵਾਲੀ ਤੋਂ, ਤੇ ਇਹ ਬਾਈ ਜੀ ਬਲਦੇਵ ਸਿੰਘ ਰੱਤਾ ਥੇੜ ਤੋਂ। ਤੇ ਪਹਿਲਾਂ ਆਪਾਂ ਲੰਬਰਦਾਰ ਸਾਹਿਬ ਤੋਂ ਪੁੱਛਦੇ ਹਾਂ। ਤੇ ਲੰਬਰਦਾਰ ਸਾਹਿਬ, ਤੁਸੀਂ ਇਹਨਾਂ ਬਾਰੇ ਕੀ ਆਖੋਗੇ ਜਿਹੜਾ ਕਹਿੰਦੇ ਆ ਬਈ ਜਿਹੜੇ ਇਹਨਾਂ ਨੇ ਜਿਹੜੀ ਰੋਕ ਲਾਈ ਆ, ਕਹਿੰਦੇ ਇਹ ਜ਼ੁਲਮ ਕਰਦੇ ਆ ਕਬੂਤਰਾਂ ਦੇ, ਨਸ਼ਾ ਦਿੰਦੇ ਆ, ਤੁਸੀਂ ਇਹਦੇ ਬਾਰੇ ਕੀ ਆਖੋਗੇ?
ਬਈ ਜੇ ਆਪਾਂ ਗੱਲ ਕਰੀਏ ਜਿਹੜੇ ਇਹਨਾਂ ਨੇ ਲੈਟਰਾਂ ਕੱਢੀਆਂ ਬੰਦ ਕਰਾਈਆਂ, ਵੀ ਜਿਹੜੇ ਕਬੂਤਰ ਹੈ, ਕਬੂਤਰ ਇਹ ਬਣੇ ਉੱਡਣ ਵਾਸਤੇ ਆ। ਪੁਰਾਣੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਪਹਿਲਾਂ ਜਿਹੜੇ ਚਿੱਠੀ ਪੱਤਰ ਜਾਂਦੇ ਸੀ ਉਹ ਕਬੂਤਰਾਂ ਰਾਹੀਂ ਭੇਜਦੇ ਸੀਗੇ। ਇਹਨਾਂ 'ਚ ਬੜੀ ਕਪੈਸਿਟੀ ਹੈ, ਇਹ ਡੇਲੀ ਹਜ਼ਾਰ ਕਿਲੋਮੀਟਰ ਵਾਟ ਵੀ ਉੱਡ ਸਕਦੇ ਆ। ਕੋਈ ਇਹਨਾਂ ਨੂੰ ਨਸ਼ਾ ਵਗੈਰਾ ਕੁਛ ਨਹੀਂ ਦਿੰਦੇ, ਬਿਲਕੁਲ ਫਾਲਤੂ ਗੱਲਾਂ। ਜਿਹੜੀ ਪੇਟਾ ਸੰਸਥਾ ਉਹਨੂੰ ਗਰਾਊਂਡ ਲੈਵਲ 'ਤੇ ਕੁਛ ਨਹੀਂ ਪਤਾ।
ਹਾਂਜੀ ਹਾਂਜੀ,
ਜਿਹੜਾ ਮੰਨ ਲਓ ਗੱਲ ਕਰਦੇ ਆ ਵੀ ਕਬੂਤਰਾਂ ਨੂੰ ਅਫੀਮ ਦਿੰਦੇ ਆ, ਅਫੀਮ ਨਾਲ ਤਾਂ ਜਾਨਵਰ ਨਾਲ ਦੀ ਨਾਲ ਮਰ ਜੂਗਾ, ਅਫੀਮ ਤਾਂ ਬੰਦਿਆਂ ਨੂੰ ਨਹੀਂ ਮਿਲਦੀ ਇੱਥੇ।
ਅੱਛਾ ਜੀ, ਸਹੀ ਗੱਲ ਹੈ ਜੀ,
ਇਹ ਪੇਟਾ ਵਾਲੇ ਆਪ ਲਿਆਉਣ, ਕਬੂਤਰ ਵੀ ਲਿਆਉਣ ਆਪ, ਅਫੀਮ ਵੀ ਆਪਦੀ ਲਿਆਉਣ, ਉਹਨੂੰ ਦੇ ਕੇ ਵੇਖ ਲੈਣ ਕਬੂਤਰ ਕਿੰਨਾ ਚਿਰ ਕੱਢਦਾ।
ਠੀਕ ਹੈ।
ਇਹਨੂੰ ਕੋਈ ਉੱਡਣ ਵਾਸਤੇ ਕੋਈ ਉਕਸਾਉਂਦੇ ਨਹੀਂ, ਕੋਈ ਕਰੂਟ ਨਹੀਂ ਕਰਦੇ।
ਹਾਂਜੀ।
ਜਿਹੜੇ ਕਬੂਤਰ ਰੱਖੇ ਆ ਘਰਾਂ ਦੇ ਵਿੱਚ, ਪੁੱਤਾਂ ਨੂੰ ਪਾਲੇ ਆ, ਜਿਹੜੇ ਉਹਨਾਂ ਦੇ ਰਹਿਣ ਬਸੇਰੇ ਆ, ਉਹ ਆ ਕੇ ਦੇਖਣ ਵੀ ਜਿਹੜੇ ਉਹਦੇ ਖੁੱਡੇ ਪਾਏ ਆ, ਪੰਜ ਪੰਜ ਸੱਤ ਸੱਤ ਲੱਖ ਰੁਪਈਆ ਖੁੱਡਿਆਂ ਦੇ ਲਾਇਆ।
ਹੂੰ ਹੂੰ ਹੂੰ
ਆਪਦੇ ਪੁੱਤਾਂ ਨਾਲੋਂ ਵੱਧ ਜਿਹੜੇ ਕਬੂਤਰਬਾਜ਼ ਬੰਦੇ ਆ ਸਾਰੇ ਇਹਨੂੰ ਸ਼ੌਂਕ ਨਾਲ ਰੱਖਦੇ ਆ, ਪੁੱਤਾਂ ਨਾਲੋਂ ਵੱਧ ਪਾਲਦੇ ਆ।
ਹੂੰ ਹੂੰ
ਜੇ ਘਰੇ ਸੌ ਕਬੂਤਰ ਆ, ਡੇਲੀ ਕਿੱਲੋ ਡੇਢ ਕਿੱਲੋ ਦਾ ਬਦਾਮ ਖਵਾ ਦਿੰਦੇ ਆ ਉਹਨਾਂ ਨੂੰ।
ਹਾਂਜੀ
ਇਹਨਾਂ ਨੂੰ ਕੁਛ ਨਹੀਂ ਪਤਾ, ਉੱਤੋਂ ਬੈਠੇ ਜਿਹੜੇ ਲੈਟਰਾਂ ਕੱਢ ਦਿੰਦੇ ਆ, ਆਪਣੀ ਅਫਸਰਸ਼ਾਹੀ ਉਹ ਜਿਹੀ ਹੋ ਗਈ, ਉਹਨਾਂ 'ਤੇ ਗੌਰ ਕਰ ਲੈਂਦੇ ਆ।
ਹਾਂਜੀ,
ਜਿਹੜੇ ਇੱਥੇ ਪੰਜਾਬ ਦੇ ਵਿੱਚ ਬੰਦੇ ਬੈਠੇ, ਸਰਕਾਰ ਨੂੰ ਚਾਹੀਦਾ ਵੀ ਪਹਿਲਾਂ ਇਹਨਾਂ ਨੂੰ ਪੁੱਛਣ, ਸੱਦਣ, ਇਹਨਾਂ ਨੂੰ ਪੁੱਛ ਕੇ ਲੈਟਰਾਂ ਜਾਰੀ ਕਰਨ ਸਾਰੇ ਜਿਹੜੇ ਸ਼ਿਕਾਰੀ ਵੀਰ ਆ।
ਠੀਕ ਹੈ, ਠੀਕ ਆ।
ਕੀ ਗੱਲ ਆ?
ਵੀ ਇਹ ਥੋੜ੍ਹਾ ਕਹਿੰਦੇ ਵੀ ਚਲੋ ਜਾਣਕਾਰੀ ਲੈਣੀ ਚਾਹੀਦੀ ਗਰਾਊਂਡ ਲੈਵਲ ਤੇ ਆ।
ਬਿਲਕੁਲ ਬਿਲਕੁਲ।
ਇੱਕ ਧਿਰ ਦੀ ਗੱਲ ਹੀ ਸੁਣਦੇ ਆ ਵੀ ਉਹਨਾਂ ਦੀ, ਦੂਜਿਆਂ ਦਾ ਕੋਈ ਪੱਖ ਨਹੀਂ ਸੁਣਦੇ।
ਹਾਂ ਠੀਕ ਆ, ਠੀਕ ਆ। ਤੇ ਜਿਵੇਂ ਆਪਾਂ ਹੁਣ ਸਰਕਾਰ ਜਦੋਂ ਦੀ ਬਣੀ ਆ, ਜਿਹੜੀ ਆਮ ਆਦਮੀ ਸਰਕਾਰ ਹੈ, ਇਹਨਾਂ ਨੇ ਕਾਫੀ ਕੁਛ ਜਿਹੜਾ ਆਪਣੇ ਮਤਲਬ ਪੇਂਡੂ ਵਿਰਾਸਤ ਖੇਡਾਂ ਹਨਾ, ਜੇ ਆਪਣੇ ਕਿੱਤੇ ਜੁੜੇ ਹੋਏ ਆ ਜਿਹੜੇ ਕਿਸਾਨਾਂ ਦੇ ਨਾਲ, ਮੰਨ ਕੇ ਚੱਲੋ ਪਿਛਲੇ ਟਾਈਮਾਂ ਦੇ ਵਿੱਚ ਆਪਾਂ ਵੇਖਿਆ ਬਲਦਾਂ ਦੀਆਂ ਦੌੜਾਂ ਖਤਮ ਕੀਤੀਆਂ, ਫਿਰ ਮੰਨ ਕੇ ਚੱਲੋ ਘੋੜਿਆਂ ਦਾ ਹੁਣ ਪਿੱਛੇ ਜਿਹੇ ਜਦੋਂ ਆਪਾਂ ਮਾਘੀ ਵੇਲੇ ਮੇਲਾ ਖਤਮ ਕਰਨ ਜਾ ਰਹੀ ਸਰਕਾਰ, ਫਿਰ ਸਾਰੇ ਜਿਹੜੇ ਘੋੜੇ ਪਾਲਕ ਜਾਂ ਕਿਸਾਨ ਵੀਰ ਇਕੱਠੇ ਹੋ ਕੇ ਮੇਲੇ ਨੂੰ ਦੁਬਾਰਾ ਸ਼ੁਰੂ ਕਰਾਇਆ, ਜਿਹੜਾ ਬੜੇ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਫਿਰ ਜਿਵੇਂ ਹੁਣ ਮੱਝਾਂ ਦਾ ਸੀਮਨ ਆ, ਜਿਹੜੀ ਆਪਣੀ ਨਸਲ ਆ ਘਰ ਘਰ ਪਹੁੰਚਦੀ ਸੀਮਨ ਕਰਕੇ, ਚੰਗੇ ਸੀਮਨ ਕਰਕੇ, ਕਿਉਂਕਿ ਹਰੇਕ ਦੇ ਵਿੱਚ ਇੰਨੀ ਨਹੀਂ ਹੁੰਦੀ, ਕਿਸੇ ਕੋਲ ਛੋਟਾ ਜ਼ਿਮੀਂਦਾਰ ਆ ਇੰਨਾ ਖਰਚਾ ਨਹੀਂ ਕਰ ਸਕਦਾ ਕਿ ਉਹ ਮੱਝ ਜਿਵੇਂ ਲੈ ਕੇ ਦੂਰ ਤੱਕ ਪਹੁੰਚ ਜੇ, ਉਹਨੂੰ ਘੱਟ ਪੈਸਿਆਂ ਦੇ ਵਿੱਚ ਘਰੇ ਸੀਮਨ ਪਹੁੰਚ ਜਾਂਦਾ, ਉਹ 'ਤੇ ਵੀ ਇਹਨਾਂ ਰੋਕ ਲਾਈ, ਉਹ ਵੀ ਲੈਟਰ ਕੱਢੀ ਪਿਛਲੇ ਕੁਝ ਸਮਿਆਂ 'ਚ। ਤੇ ਹੋਰ ਮੰਨ ਕੇ ਸ਼ਿਕਾਰੀ ਕੁੱਤੇ ਆ, ਤੇ ਇਹਨਾਂ ਦੇ ਵੀ ਇਹਨਾਂ ਨੇ ਕਾਫੀ ਰੋਕ ਲਾਈ ਹੈ, ਇਹਦੇ ਬਾਰੇ ਤੁਸੀਂ ਕੀ ਆਖੋਗੇ?
ਬਈ ਜਿਹੜੇ ਸ਼ਿਕਾਰੀ ਕੁੱਤਿਆਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਗੱਲ ਕਰਦੇ ਆ ਪੇਟਾ ਵਾਲੇ ਵੀ ਇਹ ਨਸ਼ੇ ਨਾਲ ਭਜਾਉਂਦੇ ਆ, ਬਿਲਕੁਲ ਸਰਾਸਰ ਗਲਤ ਗੱਲ ਆ।
ਹਾਂਜੀ
ਜਿਹੜੀਆਂ ਆਪਣੀਆਂ ਪੰਜਾਬ ਦੀਆਂ ਸਾਰੀਆਂ ਵਿਰਾਸਤੀ ਖੇਡਾਂ, ਬਲਦਾਂ ਦੀਆਂ ਦੌੜਾਂ, ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ, ਕਬੂਤਰਾਂ ਦੀਆਂ ਜਿਹੜੀਆਂ ਬਾਜ਼ੀਆਂ ਚੱਲਦੀਆਂ, ਇਹ ਸਾਰਾ ਸਰਕਾਰ ਦੀ ਜਾਂ ਪੇਟਾ ਦੀ ਇੱਕ ਮਿਲੀ ਭੁਗਤ ਆ। ਇਹ ਯੂਥ ਨੂੰ ਇਹਨਾਂ ਨਾਲੋਂ ਵੱਖ ਕਰਨਾ ਚਾਹੁੰਦੇ ਜਿਹੜੇ ਪੰਜਾਬ ਦੀਆਂ ਵਿਰਾਸਤੀ ਖੇਡਾਂ।
ਹਾਂਜੀ।
ਕੁੱਤਿਆਂ ਨੂੰ ਬਿਲਕੁਲ ਜਿਹੜੇ ਵੇਖੋ ਇੰਨੇ ਇੰਨੇ ਮਹਿੰਗੇ ਕੁੱਤੇ, ਅੱਠ ਤੋਂ ਦਸ ਲੱਖ ਰੁਪਏ ਦਾ ਕੁੱਤਾ ਇੱਧਰ ਪੈਂਦਾ ਜੇਕਰ ਆਪਾਂ ਬਾਹਰੋਂ ਮੰਗਵਾਉਣੇ ਆ ਤਾਂ।
ਹਾਂਜੀ ਹਾਂਜੀ।
ਇੰਨੇ ਇੰਨੇ ਮਹਿੰਗੇ ਪੁੱਤਾਂ ਵਾਂਗੂ ਇਹਨਾਂ ਨੂੰ ਪਾਲਦੇ ਆ। ਜਿਹੜਾ ਇਹਨਾਂ ਦਾ ਰਹਿਣ ਸਹਿਣ ਆ ਕੁੱਤਿਆਂ ਦਾ, ਇਹਨਾਂ ਦਾ ਖਾਣ ਪੀਣ ਹੈ, ਜੇਕਰ ਆਪਾਂ ਗੱਲ ਕਰੀਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਜਿਹੜਾ ਕੁੱਤਾ ਘਰੇ ਆਪਾਂ ਰੱਖਿਆ ਵਾ, ਚਾਰ ਤੋਂ ਲੈ ਕੇ ਪੰਜ ਸੌ ਰੁਪਈਆ ਉਹਦਾ ਖਰਚਾ ਆਉਂਦਾ।
ਹਾਂਜੀ। ਠੀਕ ਹੈ।
ਉਹਨੂੰ ਆਪਾਂ ਕਿਵੇਂ ਨਸ਼ਾ ਦੇ ਕੇ ਭਜਾ ਲਾਂਗੇ?
ਹਾਂਜੀ।
ਅੱਜ ਤੱਕ ਤੁਸੀਂ ਵੇਖਿਆ ਕਿ ਕੋਈ ਸ਼ਿਕਾਰੀ ਕੁੱਤਾ ਕਿਸੇ ਨੇ ਛੱਡਿਆ ਹੋਵੇ, ਕਿਤੇ ਅਵਾਰਾ ਫਿਰਦਾ ਹੋਵੇ?
ਨਹੀਂ।
ਜਿਹੜੇ ਪੇਟਾ ਦੇ ਮੇਨ ਕੰਮ ਹੈ, ਉਹਨਾਂ ਨੂੰ ਤਾਂ ਉਹ ਕਰਦੀ ਨਹੀਂ।
ਹਾਂਜੀ ਹਾਂਜੀ।
ਅਵਾਰਾ ਕੁੱਤੇ ਕਿੰਨੇ ਬੰਦੇ ਖਾ ਗਏ ਆ, ਬੱਚੇ ਖਾ ਗਏ ਆ ਉਹ।
ਠੀਕ।
ਅਵਾਰਾ ਜਿਹੜੇ ਪਸ਼ੂ ਫਿਰਦੇ ਆ, ਫਸਲਾਂ ਦਾ ਉਜਾੜਾ ਕਰਦੇ ਆ, ਐਕਸੀਡੈਂਟ ਹੁੰਦੇ ਆ, ਕਿੰਨੀਆਂ ਜਾਨਾਂ ਜਾ ਵੜੀਆਂ।
ਹਾਂਜੀ ਹਾਂਜੀ।
ਜਿਹੜੇ ਪੇਟਾ ਦੇ ਮੇਨ ਕੰਮ ਆ, ਉਹ ਉਧਰ ਨਹੀਂ ਧਿਆਨ ਦੇ ਰਹੀ। ਉਹਨਾਂ ਦਾ ਮੇਨ ਜਿਹੜੀਆਂ ਵੱਡੀਆਂ ਏਜੰਸੀਆਂ ਦੇ ਕੰਮ ਆ, ਮੇਨ ਯੂਥ ਨੂੰ ਇਹ ਵੱਖ ਕਰਨਾ ਚਾਹੁੰਦੀ ਆ ਜਿਹੜੀਆਂ ਵਿਰਾਸਤੀ ਖੇਡਾਂ। ਅੱਧਾ ਯੂਥ ਤਾਂ ਬਾਹਰ ਜਾ ਵੜਿਆ।
ਹਾਂਜੀ।
ਜੇਕਰ ਇਹ ਖੇਡਾਂ ਚੱਲਦੀਆਂ ਰਹਿਣਗੀਆਂ ਤੇ ਆਪਣਾ ਯੂਥ ਨਸ਼ਿਆਂ ਤੋਂ ਬਚਿਆ ਰਹੂਗਾ, ਇਹਨਾਂ ਨਾਲ ਉਹ ਲੱਗਿਆ ਰਹੂਗਾ ਖੇਡਾਂ ਦੇ ਨਾਲ।
ਅੱਛਾ ਜੀ, ਇੱਕ ਮੈਂ ਇੱਥੇ ਵੀ ਜੁੜਦਾ ਸਵਾਲ ਪੁੱਛਣਾ ਚਾਹੁੰਦਾ ਤੁਹਾਨੂੰ, ਇਹਦੇ ਨਾਲ ਕੀ ਸੰਬੰਧ ਆ ਵੀ ਨਸ਼ੇ ਨਾਲ? ਜਿਹੜਾ ਆਪਾਂ ਕਹਿੰਦੇ ਆ ਵੀ ਇੱਕ ਨਸ਼ੇ ਤੇ ਆਪਣੇ ਬੜਾ ਪੰਜਾਬ ਦੇ ਵਿੱਚ ਮੁੱਦਾ ਚੱਲਿਆ ਪਿਛਲੇ ਕਈ ਸਾਲਾਂ ਤੋਂ ਚੱਲ ਚੱਲਦਾ ਆ ਰਿਹਾ, ਵੀ ਜਿਹੜਾ ਜਾਨਵਰਾਂ ਨਾਲ ਜੁੜ ਕੇ ਜਾਂ ਨਸ਼ੇ ਤੋਂ ਕਿਵੇਂ ਬਚਿਆ ਜਾ ਸਕਦਾ, ਇਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਉਹ ਜੀ ਗੱਲ ਇਹ ਆ ਬਾਈ ਜੀ, ਜਿਹੜੇ ਬੰਦੇ ਦੇ ਘਰੇ ਜਾਨਵਰ ਰੱਖੇ ਆ, ਉਹਦੇ ਕੋਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਬਾਹਰ ਕਿਸੇ ਹੋਰ ਬੰਦੇ ਨੂੰ ਮਿਲਣ ਦਾ ਟਾਈਮ ਨਹੀਂ ਗਾ। ਉਹ ਸਵੇਰ ਤੋਂ ਜਲਦੀ ਸਿੱਧਿਆਂ ਉੱਠੂਗਾ, ਕੁੱਤੇ ਰੱਖਿਆ ਜਿਵੇਂ ਉਹਨੇ ਸੈਰ ਕਰਾਊਗਾ, ਉਹਨਾਂ ਨੂੰ ਤੋਰ ਕੇ ਲਿਆਊਗਾ। ਜੇ ਘੋੜੇ ਘੋੜੀਆਂ ਰੱਖੇ ਆ ਪ੍ਰੋਪਰ ਉਹਨਾਂ ਨੂੰ ਸੁਬਾਹ ਫੀਡ ਵਗੈਰਾ ਦੇਣੀ ਆ, ਨਹਾਉਣਾ। ਜੇ ਕਬੂਤਰ ਰੱਖੇ ਆ ਉਹਨਾਂ ਤੇ ਸੁਬਾਹ ਦੋ ਤਿੰਨ ਘੰਟੇ ਲੱਗ ਜਾਂਦੇ ਆ, ਦੁਪਹਿਰੇ ਫੇਰ ਉਹਨਾਂ ਨੂੰ ਦੇਖਣਾ, ਸ਼ਾਮ ਨੂੰ ਫੇਰ ਉਹਨਾਂ ਨੂੰ ਫੀਡ ਦੇਣੀ ਆ। ਬੰਦੇ ਕੋਲੇ ਟਾਈਮ ਹੀ ਨਹੀਂ ਕਿਸੇ ਨੂੰ ਮਿਲਦਾ ਜੇਕਰ ਇਹ ਜਾਨਵਰਾਂ ਨਾਲ ਬੰਦੇ ਦਾ ਮੋਹ ਪੈ ਗਿਆ ਤਾਂ ਤਾਂ ਕਰਕੇ ਉਹ ਨਸ਼ਿਆਂ ਤੋਂ ਬਚੂਗਾ।
ਠੀਕ ਆ। ਬਾਕੀ ਜਿਵੇਂ ਹੁਣ ਆਪਣੇ ਇੱਥੇ ਦੋ, ਇਹ ਆਪਣੇ ਜ਼ਿਲ੍ਹੇ ਦੇ ਦੋ ਮੰਤਰੀ ਆ, ਠੀਕ ਆ, ਕੈਬਨਿਟ ਦੇ ਵਿੱਚ ਮਿਲੇ ਬੈਠੇ ਆ, ਤੇ ਉਹ ਉਹਨਾਂ ਨੂੰ ਤੁਸੀਂ ਮਿਲੇ ਆ? ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਬਿਲਕੁਲ ਜੀ, ਅਸੀਂ ਮਿਲੇ ਆ, ਅਸੀਂ ਖੁੱਡੀਆਂ ਸਾਹਿਬ ਨੂੰ ਮਿਲੇ ਆ, ਸਾਰੇ ਸ਼ਿਕਾਰੀ ਵੀਰ। ਉਹਨਾਂ ਨੇ ਜਿਹੜੀਆਂ ਉਹ ਲੈਟਰਾਂ ਸੀਗੀਆਂ ਪਸ਼ੂ ਪਾਲਣ ਵਿਭਾਗ ਤੋਂ ਡੀਸੀਆਂ ਜ਼ਿਲ੍ਹੇ ਦੇ ਜਿਹੜੇ ਡਿਪਟੀ ਕਮਿਸ਼ਨਰ ਉਹਨਾਂ ਨੂੰ ਜਾਰੀ ਕਰਾਈਆਂ, ਪਰ ਉਹਨਾਂ ਤੇ ਕਿਸੇ ਤੇ ਕੋਈ ਗੌਰ ਨਹੀਂ ਹੁੰਦੀ। ਪ੍ਰੋਪਰ ਜਿੱਥੇ ਸਾਡੀ ਖੇਡ ਹੁੰਦੀ ਆ ਉੱਥੇ ਸਾਰਾ ਇੰਤਜ਼ਾਮ ਸਾਡਾ ਕੀਤਾ ਹੁੰਦਾ, ਰੋਟੀ ਪਾਣੀ ਦਾ ਟੈਂਟ ਵਗੈਰਾ ਲੱਗਿਆ ਹੁੰਦਾ, ਆ ਕੇ ਪੁਲਿਸ ਉਹਨੂੰ ਰੋਕ ਦਿੰਦੀ ਸੀ। ਸਾਡਾ ਕੋਈ ਲੱਖ ਡੇਢ ਲੱਖ ਰੁਪਈਆ ਰੋਟੀ ਪਾਣੀ ਤੇ ਲੱਗਿਆ, ਉਹ ਬੇਅਰਥ ਜਾਂਦਾ ਸੀਗਾ।
ਜੀ।
ਕਿਸੇ ਗੱਲ ਤੇ ਕੋਈ ਵੀ ਸੁਣਵਾਈ ਨਹੀਂ। ਜਿਹੜੀ ਸਰਕਾਰ ਆ ਪੰਜਾਬ ਦੇ ਲੋਕਾਂ ਨੇ ਬਣਾਈ ਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਉਹ ਮੰਨਦੇ ਕਿਹਦੀ ਆ? ਪੇਟਾ ਦੀ। ਇੱਕ ਚੇਨਈ ਤੋਂ ਬੈਠੇ ਜਾਂ ਬੰਬੇ ਤੋਂ ਬੈਠੇ ਇੱਕ ਲੈਟਰ ਕੱਢ ਦਿੰਦੇ ਆ, ਉਹਨਾਂ ਦੀ ਗੱਲ ਤਾਂ ਮੁੱਖ ਰੱਖੀ ਜਾਂਦੀ ਹੈ। ਜਿਹੜੇ ਪੰਜਾਬ ਦੇ ਸ਼ਿਕਾਰੀ ਵੀਰ ਆ ਉਹਨਾਂ ਦੀ ਕੋਈ ਸੁਣਵਾਈ ਨਹੀਂ ਉਹਨਾਂ ਦੀ।
ਤੇ ਇੱਕ ਜਿਵੇਂ ਹੁਣ ਆਪਾਂ ਵੇਖਦੇ ਪਿਛਲੀਆਂ ਸਰਕਾਰਾਂ ਵੀ ਰਹੀਆਂ, ਅਕਾਲੀ ਦਲ ਸਰਕਾਰ ਵੀ ਰਹੀ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਬਹੁਤ ਸਾਰੀਆਂ ਗਲਤੀਆਂ ਉਹਨਾਂ ਨੇ ਕੀਤੀਆਂ, ਚਲੋ ਉਹਨਾਂ ਨੇ ਮੇਲੇ ਵੀ ਕਰਵਾਏ ਆ, ਠੀਕ ਆ, ਕਿਤੇ ਨਾ ਕਿਤੇ ਜਾਨਵਰਾਂ ਨੂੰ ਦੁਸ਼ਾਹ ਵੀ ਕੀਤਾ, ਤੇ ਭਾਵੇਂ ਉਹਨਾਂ ਨੇ ਇਹ ਨਹੀਂ ਕਹਿੰਦੇ ਵੀ ਮੈਂ ਉਹਨਾਂ ਨੂੰ ਚੰਗਾ ਕਹਿੰਦਾ, ਕਿਉਂਕਿ ਮੈਂ ਹਮੇਸ਼ਾ ਉਲਟ ਰਿਹਾ ਬਾਦਲ ਪਰਿਵਾਰ ਤੇ, ਆਪਦੇ ਗੱਲ ਮੈਂ ਗੱਲ ਕਰ ਰਿਹਾ, ਪਰ ਹਾਂ ਜਿਹੜੀ ਗੱਲ ਚੰਗੀ ਗੱਲ ਵਾ ਕ- ਕਰਨੀ ਬੰਦੀ ਬਣਾ ਬੜੋ ਬਣਦੀ ਵੀ ਆ। ਤੇ ਕਾਂਗਰਸ ਸਰਕਾਰ ਵੀ ਆਈ, ਇਹ ਸਭ ਕੁਝ ਇਸੇ ਸਰਕਾਰ 'ਚ ਹੋ ਰਿਹਾ, ਤੇ ਪਿਛਲੀਆਂ ਸਰਕਾਰਾਂ ਵੀ ਰਹੀਆਂ ਵੀ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਤਾਂ ਨਹੀਂ ਕੀਤੀ ਸੀ ਪਿਛਲੇ ਟਾਈਮਾਂ ਦੇ ਵਿੱਚ ਕਿ ਇਸੇ ਸਰਕਾਰ 'ਚ ਸਭ ਕੁਝ ਹੋ ਰਿਹਾ?
ਜਿਹੜੀਆਂ ਇਹ ਦੌੜਾਂ ਦੀ ਮੈਂ ਗੱਲ ਕਰਦਾ, ਉਦੋਂ ਸਾਨੂੰ ਪਿਛਲੀ ਸਰਕਾਰ 'ਚ ਵੀ ਲੈਟਰਾਂ ਜਾਰੀ ਹੋਈਆਂ ਸੀ ਵੀ ਇਹਨਾਂ ਨੂੰ ਬੰਦ ਕਰੋ, ਪਰ ਉਦੋਂ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਚਰਨਜੀਤ ਸਿੰਘ ਚੰਨੀ ਕਾਂਗਰਸ ਸਰਕਾਰ ਦੇ, ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਆਦੇਸ਼ ਦਿੱਤੇ ਸੀ ਵੀ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਹੈ ਸਾਡੇ ਸ਼ਿਕਾਰੀ ਵੀਰਾਂ ਨੂੰ ਤੰਗ ਨਹੀਂ ਕਰੂਗਾ। ਸਾਡੀਆਂ ਖੇਡਾਂ ਤਿੰਨ ਤੋਂ ਚਾਰ ਸਾਲ ਉਹ ਵਧੀਆ ਚੱਲੀਆਂ। ਐਸ ਸਾਨੂੰ ਆਪ ਸਰਕਾਰ ਦੇ ਵਿੱਚ ਕਾਫੀ ਤੰਗੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਗੱਲ।
ਤੇ ਅੱਗੇ ਆਪਣੇ ਬਰਾੜ ਸਾਹਿਬ ਆ, ਜਿਨ੍ਹਾਂ ਨੇ ਘੋੜਿਆਂ ਦੇ ਵਿੱਚ ਕਾਫੀ ਨਾਮ ਬਣਾਇਆ, ਸਾਬਕਾ chairman market committee Jagatpal Singh Brar. Brar ਸਾਹਿਬ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕਬੂਤਰਾਂ ਦੇ ਰੋਕ ਲਾਈ ਆ, ਜਿਹੜੀਆਂ ਇਹ ਬਾਜ਼ੀਆਂ ਦੇ ਉੱਤੇ, ਤੁਸੀਂ ਇਹਦੇ ਬਾਰੇ ਕੀ ਆਖੋਗੇ?
ਪੇਟਾ ਨੇ ਇੱਕ ਮਤਲਬ ਦੋਸ਼ ਲਾਇਆ ਵੀ ਇਹ ਕਬੂਤਰਾਂ ਨੂੰ ਜਾਂ ਕੁੱਤਿਆਂ ਨੂੰ ਜਾਂ ਘੋੜਿਆਂ ਨੂੰ ਜਾਂ ਬਲਦਾਂ ਨੂੰ ਨਸ਼ਾ ਦੇ ਕੇ ਭਜਾਉਂਦੇ ਆ।
ਮੈਂ ਉੱਥੇ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀਆਂ ਚੀਜ਼ਾਂ ਇਹਨਾਂ ਦੇ ਬਲੱਡ 'ਚ ਹੈ, ਇਹ ਬਰੀਡਿੰਗ ਕਰਕੇ ਜਾਂ ਆਪਦੇ ਚੰਗੇ ਖਾਨਦਾਨ ਕਰਕੇ ਭੱਜਦੀਆਂ, ਇਹਨਾਂ ਨੂੰ ਕੋਈ ਨਸ਼ਾ ਨਹੀਂ ਦਿੱਤਾ ਜਾਂਦਾ। ਕਬੂਤਰ ਨੂੰ ਨਸ਼ਾ ਦਿਓਗੇ ਮਰ ਜੂਗਾ। ਕੋਈ ਵੀ ਨਸ਼ਾ ਮਤਲਬ ਨਸ਼ੇ ਨਾਲ ਨਹੀਂ ਇਹ ਭੱਜਦੇ ਜਾਂ ਉੱਡਦੇ, ਇਹ ਸਿਰਫ ਖਾਨਦਾਨੀ ਜਾਂ ਬਲੱਡ ਦੇ ਸਿਰ 'ਤੇ ਭੱਜਦੇ ਆ।
ਹਾਂਜੀ, ਠੀਕ ਹੈ ਜੀ।
ਜਿਹੜੀ ਪੇਟਾ ਸੰਸਥਾ, ਇਹਨਾਂ ਨੂੰ ਨਹੀਂ ਪਤਾ, ਦਫ਼ਤਰਾਂ 'ਚ ਬੈਠੇ ਆ, ਗਰਾਊਂਡ ਲੈਵਲ ਦਾ ਇਹਨਾਂ ਨੂੰ ਸਮਝ ਹੈ ਨਹੀਂ। ਇਹਨਾਂ ਨੂੰ ਚਾਹੀਦਾ ਗਰਾਊਂਡ ਲੈਵਲ 'ਤੇ ਆ ਕੇ ਵੇਖਣ, ਇਹਨਾਂ ਦੀ ਸੇਵਾ ਸੰਭਾਲ ਜਾਂ ਜਿਵੇਂ ਵੀ ਆਪਾਂ ਸਾਰੇ ਕਰਦੇ ਆ, ਸ਼ਿਕਾਰੀ ਵੀ ਬਹੁਤ ਚੰਗੇ ਢੰਗ ਨਾਲ ਕਰਦੇ ਆ। ਇਹਨਾਂ ਦਾ ਖਾਣਾ ਦਾਣਾ, ਰਹਿਣ ਸਹਿਣ ਦਾ ਇੰਤਜ਼ਾਮ ਬਹੁਤ ਚੰਗਾ ਹੁੰਦਾ। ਅਤੇ ਜੇਕਰ ਇਹ ਖੇਡਾਂ ਵਿਰਾਸਤੀ ਖੇਡਾਂ ਬੰਦ ਹੁੰਦੀਆਂ ਤਾਂ ਮੈਨੂੰ ਲੱਗਦਾ ਵੀ ਕਈ ਘਰ ਪ੍ਰਭਾਵਿਤ ਹੋਣਗੇ, ਜਿਹੜੇ ਇਹਨਾਂ ਸਾਂਭ ਸੰਭਾਲ ਕਰਦੇ ਹੈ, ਮਤਲਬ ਮੁ- ਮੁਲਾਜ਼ਮ ਰੱਖੇ ਇਹਨਾਂ ਵਾਸਤੇ, ਘੋੜਿਆਂ ਵਾਸਤੇ ਲਾ ਲਓ, ਇੱਕ ਦੋ ਮੁਲਾਜ਼ਮ ਇੱਕ ਘੋੜੇ 'ਤੇ ਹੁੰਦੇ ਆ, ਕੁੱਤੇ ਦੀ ਸੰਭਾਲ ਵਾਸਤੇ ਜਾਂ ਮਤਲਬ ਆਪਾਂ ਬੰਦੇ ਰੱਖਦੇ ਹਾਂ, ਕਬੂਤਰਾਂ ਦੀ ਸ- ਸੰਭਾਲ ਵਾਸਤੇ ਆਪਾਂ ਬੰਦਾ ਰੱਖਦੇ ਹਾਂ, ਉਹ ਮਤਲਬ ਬੇਰੁਜ਼ਗਾਰ ਹੋ ਜਾਣਗੇ ਜਿਨ੍ਹਾਂ ਦਾ ਕਿੱਤਾ ਹੀ ਇਹ ਹੈ, ਜਿਹੜੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਇਸ ਪ੍ਰੋਫੈਸ਼ਨ ਨਾਲ ਜੁੜੇ ਹੋਏ ਆ।
ਹੂੰ ਹੁੰਦੇ ਹਾਂਜੀ, ਠੀਕ, ਹਾਂਜੀ। ਹੂੰ ਹੂੰ ਹੂੰ
ਸੋ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵੀ ਇਸ 'ਤੇ ਜਲਦ ਤੋਂ ਜਲਦ ਕੋਈ ਕਦਮ ਉਠਾਇਆ ਜਾਵੇ ਅਤੇ ਉਮੀਦ ਕਰਦਾ ਵੀ ਇਹ ਹਿੱਤ 'ਚ ਫੈਸਲਾ ਸੁਣਾਉਣਗੇ।
ਤੇ ਅੱਗੇ ਆਪਣਾ ਜਿਹੜੇ ਆ ਆਪਣਾ ਬਾਈ ਜੀ
ਦਿਲਬਾਗ ਸਿੰਘ।
ਦਿਲਬਾਗ ਸਿੰਘ, ਤੇ ਤੁਸੀਂ ਕੀ ਆਖਣਾ ਚਾਹੋਗੇ ਇਹਦੇ ਬਾਰੇ, ਜਿਹੜੇ ਕਬੂਤਰਾਂ ਦੀ ਜਿਹੜੀ ਬਾਜੀ ਤੇ ਜਿਹੜਾ ਕਬੂਤਰ ਬਾਜੀ ਦਾ ਰੋਕ ਲਾਈ ਹੈ ਜਿਹੜੀ ਹੈ, ਤੁਸੀਂ ਇਹਦੇ ਬਾਰੇ ਕੀ ਆਖੋਗੇ?
ਹਾਂਜੀ, ਇਹ ਫੈਸਲਾ ਜਿਹੜਾ ਸਰਕਾਰ ਨੇ ਕੀਤਾ ਜਾਂ ਪੇਟਾ ਨੇ, ਇਹ ਬਹੁਤ ਨਿੰਦਣਯੋਗ ਫੈਸਲਾ। ਇਹਦੇ ਨਾਲ ਜਿਹੜਾ ਪੰਜਾਬ ਦਾ ਯੂਥ ਆ ਉਹ ਬਹੁਤ ਪ੍ਰਭਾਵਿਤ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸ਼ਿਕਾਰੀ ਵੀਰ ਆ ਜਿਹੜੇ ਇਸ ਵੀ ਖੇਡਾਂ ਨਾਲ ਜੁੜੇ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਇਹ ਥੋੜ੍ਹੀ ਜਿਹੀ ਸਿਰਦਰਦੀ ਲੈ ਕੇ ਇਸ ਪਾਸੇ ਵੀ ਕੋਈ ਚੰਗਾ ਫੈਸਲਾ ਸੁਣਾਉਣ ਵੀ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਵੀ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਪ੍ਰਬੰਧ ਕੀਤਾ ਹੁੰਦਾ ਉਹ ਸਾਰਾ ਉਵੇਂ ਧਰਿਆ ਧਰਾਇਆ ਰਹਿ ਜਾਂਦਾ, ਪੁਲਿਸ ਆ ਕੇ ਬੰਦ ਕਰਵਾ ਦਿੰਦੀ ਆ। ਸਾਡੀ ਇਹੀ ਅਪੀਲ ਆ ਜਿਹੜੇ ਇਹਨਾਂ ਦੇ ਸੀਨੀਅਰ ਹੈਗੇ ਆ ਉਹ ਆਪਦੀ ਕਮੇਟੀ ਬਣਾਉਣ ਅਤੇ ਸਾਰਾ ਗਰਾਊਂਡ ਲੈਵਲ 'ਤੇ ਦੇਖਣ ਵੀ ਕੀ ਸਿਸਟਮ ਆ ਅਤੇ ਇਹਨੂੰ ਵੀ ਅੱਗੇ ਤੋਂ ਸਹੀ ਢੰਗ ਨਾਲ ਚਲਾਇਆ ਜਾਵੇ।
ਤੇ ਅੱਗੇ ਨੰਬਰਦਾਰ ਸਾਹਿਬ, ਅੱਗੇ ਕੀ ਕਦਮ ਚੁੱਕਣ ਲੱਗੇ ਆ ਜਿਹੜੇ ਕਬੂਤਰ ਵੀ?
ਅੱਗੇ ਕਦਮ ਤਾਂ ਸਾਡਾ ਇਹ ਹੈ ਜੀ, ਸਾਡੀ ਬੇਨਤੀ ਆ ਸਾਰੇ ਜਿਹੜੇ ਪੰਜਾਬ ਦੇ ਸ਼ਿਕਾਰੀ ਵੀਰ ਆ, ਜਿਹੜੇ ਕਬੂਤਰ ਰੱਖਦੇ ਆ, ਘੋੜੇ ਘੋੜੀਆਂ ਰੱਖਦੇ ਆ, ਜੋ ਸ਼ਿਕਾਰੀ ਕੁੱਤੇ ਜਾਂ ਹੋਰ ਵੀ ਕਿਸੇ ਕਿਸਮ ਦੇ ਜੇ ਕੁੱਤੇ ਜਾਂ ਬਰੀਡ ਜਿਹੜੇ ਘਰੇ ਆਪਦੇ ਰੱਖਦੇ, ਸ਼ੌਂਕ ਰੱਖਦੇ ਆ ਕਿਸੇ ਵੀ ਚੀਜ਼ ਦਾ, ਸਾਡਾ ਇੱਕ ਉਨੱਤੀ ਤਰੀਕ ਨੂੰ ਅਸੀਂ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ, ਜਿਹੜਾ ਨੇੜੇ ਲੁਧਿਆਣਾ ਅਤੇ ਮੁੱਲਾਂਪੁਰ ਦੇ ਜੋ ਰਸਤੇ ਦੇ ਵਿੱਚ ਪਿੰਡ ਆਉਂਦਾ ਹਸਨਪੁਰ ਭਨੌੜ ਜਿਹੜਾ ਪਿੰਡ ਆ, ਉਹਦੇ ਗਰਾਊਂਡ ਦੇ ਵਿੱਚ ਸਾਡਾ ਉਨੱਤੀ ਤਰੀਕ ਨੂੰ ਇਕੱਠ ਆ। ਅਸੀਂ ਸਾਰੇ ਸ਼ਿਕਾਰੀ ਵੀਰਾਂ ਨੂੰ ਜਿਹੜੇ ਜਾਨਵਰਾਂ ਦਾ ਸ਼ੌਂਕ ਰੱਖਦੇ ਆ ਵੀ ਅਪੀਲ ਕਰਦੇ ਆ, ਕਿਰਪਾ ਕਰਕੇ ਵੱਧ ਤੋਂ ਵੱਧ ਉੱਥੇ ਉਨੱਤੀ ਤਰੀਕ ਨੂੰ ਸੁਬਾਹ ਦਸ ਸਾਢੇ ਦਸ ਵਜੇ ਪਹੁੰਚੋ ਅਤੇ ਸਾਰੇ ਰਲ ਮਿਲ ਕੇ ਆਪਾਂ ਕੋਈ ਹੰਭਲਾ ਮਾਰੀਏ। ਅਤੇ ਸਾਨੂੰ ਉਮੀਦ ਵੀ ਆ ਉੱਥੇ ਸਰਕਾਰ ਦਾ ਕੋਈ ਨਾ ਕੋਈ ਨੁਮਾਇੰਦਾ ਵੀ ਜ਼ਰੂਰ ਉੱਥੇ ਪਹੁੰਚੂਗਾ, ਜਿਹੜਾ ਇੱਕ ਵੱਡਾ ਇਕੱਠ ਹੋ ਰਿਹਾ। ਅਤੇ ਸਾਨੂੰ ਸਰਕਾਰ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਸਾਨੂੰ ਵਿਸ਼ਵਾਸ ਵੀ ਆ ਪੂਰਨ ਅਤੇ ਸਾਡੇ ਸੀ ਐਮ ਸਾਹਿਬ 'ਤੇ ਵੀ ਇਹ ਸਾਰੇ ਸ਼ਿਕਾਰੀ ਵੀਰਾਂ ਦਾ ਦੁੱਖ ਦਰਦ ਸਮਝਦੇ ਹੋਏ ਅਤੇ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਖੇਡਾਂ ਅਤੇ ਇਹਨਾਂ ਨੂੰ ਇਹ ਚਾਲੂ ਕਰਵਾਉਣਗੇ। ਸਾਡੀ ਅਪੀਲ ਹੈ ਅਤੇ ਸਾਰੇ ਸ਼ਿਕਾਰੀ ਵੀਰਾਂ ਨੂੰ ਬੇਨਤੀ ਹੈ ਵੀ ਉੱਥੇ ਉਹ ਉਨੱਤੀ ਤਰੀਕ ਨੂੰ ਹਸਨਪੁਰ ਪਿੰਡ ਜ਼ਰੂਰ ਪਹੁੰਚਣ।
ਜਿਹੜੇ ਆਪਣਾ ਬਾਈ ਜੀ ਹੋਰਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਸਾਰਿਆਂ ਨੂੰ ਵੀ ਜਿਹੜੇ ਆਪਣੇ ਵਿਰਾਸਤੀ ਖੇਡਾਂ ਬਚਾਉਣ ਦੀ ਲਈ ਵੀ ਹੁਸਨਪੁਰ ਪਿੰਡ ਮੁੱਲਾਪੁਰ ਦੇ ਨਾਲ, ਮੁੱਲਾਪੁਰ ਕੋਲੇ ਪਿੰਡ ਆ ਜਿਹੜਾ, ਉੱਥੇ ਪਹੁੰਚਣ ਤੇ ਜਿਹੜੀ ਆਪਣਾ ਵਿਰਾਸਤੀ ਖੇਡਾਂ ਬਚਾ ਸਕਣ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਿਹੜੇ ਵੇਖ ਰਹੇ ਆ Jarawar Maan farming ਚੈਨਲ, ਉਹਨਾਂ ਨੂੰ ਇੱਕ ਵਾਰੀ ਫੇਰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।